ਮੁੱਖ ਮੰਤਰੀ ਆ ਆਦਤਨ ਗੱਪੀ ਆ ਔਰ ਇਹਨੂੰ ਗੱਪਾਂ ਮਾਰਨ ਦੀ ਬਿਮਾਰੀ ਦਾ ਇਲਾਜ ਕਰਾਉਣਾ ਚਾਹੀਦਾ ਕਿਸੇ ਡਾਕਟਰ ਤੋਂ। ਮੂਰਖ ਸਰਕਾਰ ਹੈ ਭਗਵੰਤ ਮਾਨ ਦੀ, ਇਹ ਤਮਾਸ਼ਬੀਨ ਆ, ਚੁਟਕਲੇ ਸੁਣਾ ਕੇ ਡੰਗ ਸਾਰੀ ਜਾਂਦਾ। ਇਹਦੀ ਜਿਹੜੀ ਲਗਾਮ ਹੈ ਉਹ ਦਿੱਲੀ ਵਾਲਿਆਂ ਦੇ ਹੱਥ ਹੈ। 10-11 ਦਿਨ ਉਹ ਹੈਲੀਕਾਪਟਰ ਕੌਣ ਵਰਤਦਾ ਰਿਹਾ? ਚਲੋ ਮੰਨ ਲਿਆ ਇੱਕ ਦਿਨ ਦੋ ਦਿਨ ਵਰਤ ਲਿਆ ਗਵਰਨਰ ਨੇ। ਗਵਰਨਰ ਨੇ ਜੇ 10 ਦਿਨ ਵਰਤਿਆ ਤੇ ਗਵਰਨਰ ਦਾ ਤੁਸੀਂ ਰਿਕਾਰਡ ਪੇਸ਼ ਕਰ ਦਿਓ। ਹੁਣ ਉਹ ਪਰਚਾ ਦਿੱਲੀ ਪੁਲਿਸ ਨੇ ਕੇਜਰੀਵਾਲ ਤੇ ਦਰਜ ਕਰਤਾ, ਹੁਣ ਦੇਖਦੇ ਆ ਕੀ ਕਰਦਾ। ਇਹਨੂੰ ਵੀ ਫਿਰ ਹੁਣ ਆਉਣਾ ਚਾਹੀਦਾ ਨਾ ਸਾਹਮਣੇ, ਜਾ ਕੇ ਗ੍ਰਿਫਤਾਰੀ ਦੇਵੇ, ਜਿਵੇਂ ਸਾਡੇ ਪੱਤਰਕਾਰ ਕਹਿ ਰਹੇ ਆ ਜਾਓ ਤਿਆਰ ਹੈ।
ਲੋਕਾਂ ਦੀ ਆਵਾਜ਼ ਚੱਕਣ ਵਾਲੇ ਪੱਤਰਕਾਰਾਂ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਪਰਚੇ ਦਰਜ ਕੀਤੇ ਜਾ ਰਹੇ ਨੇ, ਤਾਂ ਉਸੇ ਤੇ ਹੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ Rajinder Singh Taggar ਹੋਣਗੇ, ਉਹਨਾਂ ਦੇ ਗੱਲਬਾਤ ਕਰਦੇ ਨਾਲ ਸਵਾਗਤ ਕਰਦੇ ਹਾਂ। ਪਰ ਇਹ ਸਵਾਗਤ ਹੈ ਜੀ rmb television.
ਸਤਿ ਸ਼੍ਰੀ ਅਕਾਲ ਜੀ, ਧੰਨਵਾਦ
ਜੀ। ਕਿਵੇਂ ਦੇਖਦੇ ਹੋ ਕਿ ਪੱਤਰਕਾਰਾਂ ਜੋ ਲੋਕਾਂ ਦੀ ਆਵਾਜ਼ ਚੱਕਦੇ ਨੇ, ਅੱਜ ਉਹਨਾਂ ਤੇ ਹੀ ਪਰਚੇ ਦਰਜ ਹੋ ਰਹੇ ਨੇ?
ਇਹ ਮੈਂ ਕਹਿੰਦਾ ਜੀ ਮੂਰਖ ਸਰਕਾਰ ਹੈ ਭਗਵੰਤ ਮਾਨ ਦੀ, ਇਹ ਤਮਾਸ਼ਬੀਨ ਆ ਔਰ ਚੁਟਕਲੇ ਸੁਣਾ ਕੇ ਡੰਗ ਸਾਰੀ ਜਾਂਦਾ। ਇਹਦੀ ਜਿਹੜੀ ਲਗਾਮ ਹੈ ਉਹ ਦਿੱਲੀ ਵਾਲਿਆਂ ਦੇ ਹੱਥ ਹੈ। ਇਹ ਮਤਲਬ ਕਿ ਸਰਕਾਰ, ਮੈਂ ਕਹਿੰਦਾ ਵੀ ਇੰਨੀ ਮੂਰਖ ਸਰਕਾਰ ਹੈ, ਇਹਨੂੰ ਸਮਝ ਹੀ ਨਹੀਂ ਆ ਰਹੀ ਕਿ ਵਿਵਹਾਰ ਕੀ ਹੁੰਦਾ, ਸਮਾਜਿਕ ਵਿਵਹਾਰ, ਕਦਰਾਂ ਕੀਮਤਾਂ ਕੀ ਹੁੰਦੀਆਂ, ਫਰੀਡਮ ਆਫ ਸਪੀਚ ਕੀ ਹੁੰਦੀ ਆ, ਪੱਤਰਕਾਰਾਂ ਦੇ ਹੱਕ ਹਕੂਕ ਕੀ ਹੁੰਦੇ ਆ, ਮੀਡੀਆ ਨਾਲ ਕਿਵੇਂ ਡੀਲ ਕਰਨਾ ਹੈ। ਸੋ ਮੈਂ ਕਹੂੰਗਾ ਜਿਹੜਾ ਇਹਨਾਂ ਨੇ ਆ 10 ਬੰਦਿਆਂ ਦੇ ਪਰਚਾ ਦਰਜ ਕੀਤਾ ਹੈ, ਇਹ ਬਹੁਤ ਹੀ ਮੂਰਖਤਾ ਬਲਕਿ ਬਦਤਮੀਜ਼ੀ ਆ ਔਰ ਇਹ ਨਿੰਦਣਯੋਗ ਹੈ। ਇਸੇ ਲਈ ਤਾਂ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ ਔਰ ਜਿੰਨਾ ਹੁੰਗਾਰਾ ਮਿਲਿਆ ਆਪ ਮੁਹਾਰੇ ਲੋਕ ਆਏ ਆ। ਇਹ ਨਹੀਂ ਵੀ ਜਿਵੇਂ ਆਮ ਆਦਮੀ ਪਾਰਟੀ ਸਰਕਾਰੀ ਬੱਸਾਂ ਲਾ ਕੇ ਢੋ ਕੇ ਲੋਕਾਂ ਨੂੰ ਲਿਜਾਂਦੀ ਹੈ ਪ੍ਰੋਗਰਾਮਾਂ 'ਚ, ਇਹ ਆਪ ਆਏ ਆ ਕਿਰਾਇਆ ਭਾੜਾ ਖਰਚ ਕੇ, ਗੱਡੀਆਂ ਦਾ ਤੇਲ ਫੂਕ ਕੇ। ਸੋ ਇੱਥੋਂ ਇਹ ਸਪਸ਼ਟ ਹੋ ਜਾਂਦਾ ਕਿ ਲੋਕ ਦਿਲੋਂ ਪੱਤਰਕਾਰਾਂ ਦੇ ਨਾਲ ਖੜੇ ਆ ਔਰ ਫਰੀਡਮ ਆਫ ਸਪੀਚ ਦੇ ਹੱਕ 'ਚ ਨੇ ਜੀ।
ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਮੰਨਿਆ ਜਾ ਰਿਹਾ ਕਿ ਸੱਚਮੁੱਚ ਹੈਲੀਕਾਪਟਰ ਵਰਤਿਆ ਗਿਆ ਸੀ, ਪਰ ਦੂਜੇ ਪਾਸੇ ਫਿਰ ਪਰਚੇ।
ਇਹ ਐਦਾਂ ਵੀਰ ਮੇਰੇ, ਸਰਕਾਰ ਦਾ ਜਿਹੜਾ ਪ੍ਰਵਕਤਾ ਹੈ, ਬੁਲਾਰਾ ਹੈ, ਉਹਨੇ ਕਿਹਾ ਵੀ ਹੋ ਸਕਦਾ ਗਵਰਨਰ ਸਾਹਿਬ ਨੇ ਵਰਤਿਆ ਹੋਵੇ, ਉਹਨੇ ਵੀ ਕੋਈ ਡੈਫੀਨੇਟਿਵ ਗੱਲ ਨਹੀਂ ਕਹੀ। ਹਾਂ, ਗਵਰਨਰ ਸਾਹਿਬ ਹੈਲੀਕਾਪਟਰ ਵਰਤ ਸਕਦੇ ਆ। ਹੁਣ ਜੇ ਮੁੱਖ ਮੰਤਰੀ 10-11 ਦਿਨ ਵਿਦੇਸ਼ ਸੀ ਤੇ 10-11 ਦਿਨ ਉਹ ਹੈਲੀਕਾਪਟਰ ਕੌਣ ਵਰਤਦਾ ਰਿਹਾ? ਚਲੋ ਮੰਨ ਲਿਆ ਇੱਕ ਦਿਨ ਦੋ ਦਿਨ ਵਰਤ ਲਿਆ ਗਵਰਨਰ ਨੇ। ਗਵਰਨਰ ਨੇ ਜੇ 10 ਦਿਨ ਵਰਤਿਆ ਤੇ ਗਵਰਨਰ ਦਾ ਤੁਸੀਂ ਰਿਕਾਰਡ ਪੇਸ਼ ਕਰ ਦਿਓ।
ਨਹੀਂ ਹੈ, ਉਹਦੀ ਪੁਸ਼ਟੀ ਨਹੀਂ। ਹੁਣ ਇਹ ਪੁਸ਼ਟੀ ਹੁੰਦੀ ਕਿਵੇਂ ਹੈ, ਇਹ ਰੌਲਾ ਕਿਵੇਂ ਪਿਆ? ਜਿਵੇਂ ਮਾਣਕ ਗੋਇਲ ਨੇ ਮੈਨੂੰ ਦੱਸਿਆ, ਜਿਹੜਾ RTI activist ਆ, ਵੀ ਉਹਨੇ ਡਾਟਾ ਕੱਢਿਆ, ਇੱਕ ਐਪ ਹੈ ਫਲਾਈਟ ਰਡਾਰ 24, ਇਹ ਐਪ ਹੈ, ਪਲੇ ਸਟੋਰ 'ਚ ਜਾ ਕੇ ਕੋਈ ਵੀ ਵਿਅਕਤੀ ਉਹਨੂੰ ਆਪਣੇ ਫੋਨ 'ਚ ਡਾਊਨਲੋਡ ਕਰ ਸਕਦਾ। ਹਰ ਜਹਾਜ਼ ਦੇ ਪਿੱਛੇ ਟੇਲ ਤੇ ਇੱਕ ਨੰਬਰ ਲਿਖਿਆ ਹੁੰਦਾ, ਜਿਹੜੀ ਪੂੰਛ ਜੀ ਹੁੰਦੀ ਹੈ ਨਾ, ਉਹਦੇ ਪਿੱਛੇ ਇੱਕ ਨੰਬਰ ਜਿਹਾ ਲਿਖਿਆ ਹੁੰਦਾ। ਭਾਵੇਂ ਉਹ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਬਨਰਜੀ ਦਾ, ਡੋਨਲਡ ਟਰੰਪ ਦਾ, ਭਾਵੇਂ ਮੋਦੀ ਦਾ, ਕਿਸੇ ਮਰਜ਼ੀ ਦਾ ਲਾ ਲਓ, ਉਹ ਤੁਸੀਂ ਨੰਬਰ ਭਰੋ ਐਪ 'ਚ, ਕਹਿ ਦਿਓ ਜੀ ਸਾਨੂੰ ਇੰਨੇ ਦਿਨ ਦਾ ਡਾਟਾ ਕੱਢ ਦਿਓ। ਉਹ ਐਪ ਤੁਹਾਨੂੰ ਕੱਢ ਕੇ ਡਾਟਾ ਦੇ ਦਿੰਦੀ ਹੈ ਵੀ ਇਹ ਹਵਾਈ ਜਹਾਜ਼ ਜਾਂ ਹੈਲੀਕਾਪਟਰ ਇਸ ਦਿਨ ਕਿੰਨੇ ਵਜੇ ਉੜਿਆ, ਕਿੱਥੇ ਗਿਆ, ਫਿਰ ਕਦੋਂ ਵਾਪਸ ਆਇਆ, ਕਿੱਧਰ ਨੂੰ ਗਿਆ। ਹੁਣ ਉਹ ਡਾਟੇ ਦੇ ਆਧਾਰ ਦੇ ਉੱਤੇ ਖਬਰਾਂ ਚੱਲੀਆਂ। ਮਾਣਿਕ ਗੋਇਲ ਨੇ ਉਹ ਜਾਣਕਾਰੀ ਜਨਤਕ ਕੀਤੀ, ਬਾਕੀ ਚੈਨਲਾਂ ਨੇ ਉਹਨੂੰ interview ਵੀ ਕੀਤਾ, ਉਹ ਇਨਫੋਰਮੇਸ਼ਨ ਵਰਤੀ ਵੀ। ਸਰਕਾਰ ਕਹਿੰਦੀ ਇਹ ਗਲਤ ਹੈ। ਜੇ ਸਰਕਾਰ ਇਹ ਕਹਿੰਦੀ ਇਹ ਗਲਤ ਹੈ, ਤੁਸੀਂ ਐਪ ਦੇ ਵੱਲੋਂ ਦਿੱਤਾ ਗਿਆ ਡਾਟਾ ਜਿਹੜਾ ਮੇਰੇ ਕੋਲ ਹੈਗਾ ਉਹ ਸਾਹਮਣੇ ਰੱਖ ਲਓ ਤੇ ਜਿਹੜਾ ਤੁਹਾਡਾ ਸਰਕਾਰੀ ਡਾਟਾ ਉਹ ਨਾਲ ਰੱਖ ਲਓ। ਜੇ ਉਹ ਮੇਲ ਨਹੀਂ ਖਾਂਦਾ ਤਾਂ ਫਿਰ ਐਪ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੋਈ ਹੋ ਸਕਦੀ ਆ, ਜਿਹੜੀ ਕਿ ਨਹੀਂ ਹੈ, ਐਪ ਨੇ ਸਹੀ ਦਿੱਤੀ ਆ। ਇਹ ਫਿਰ ਆਪਣਾ ਡਾਟਾ ਕਿਉਂ ਨਹੀਂ ਰੱਖਦੇ ਸਾਹਮਣੇ? ਰੱਖਣ। ਇਹਦਾ ਮਤਲਬ ਆ ਜਿਹੜਾ ਪਰਚਾ ਦਰਜ ਕੀਤਾ ਬੇਬੁਨਿਆਦ ਆ, ਜਾਲੀ ਸੂਚਨਾ, ਸਿਰਫ ਪੱਤਰਕਾਰਾਂ ਦੀ ਆਵਾਜ਼ ਬੰਦ ਕਰਨ ਵਾਸਤੇ, ਡਰਾਉਣ ਵਾਸਤੇ ਇਹ ਪਰਚਾ ਦਰਜ ਕੀਤਾ ਗਿਆ।
ਸਰਕਾਰ ਕਹਿੰਦੀ ਕਿ ਇਹ ਖਬਰ ਗਲਤ ਹੈ, ਭਰਮ ਫੈਲਾਇਆ ਜਾ ਰਿਹਾ। ਤਾਂ ਫਿਰ ਮੁੱਖ ਮੰਤਰੀ ਸਾਹਿਬ ਵੀ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਪੰਜਾਬ ਦੇ ਵਿੱਚ ਇੰਡਸਟਰੀਆਂ ਆਉਣਗੀਆਂ, ਪੰਜਾਬ ਦੇ ਵਿੱਚ ਕਾਲਜ ਬਣਨਗੇ, ਤੇ ਫਿਰ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵੀ ਝੂਠ ਮਾਰੇ ਗਏ, ਫਿਰ ਪਰਚਾ ਤਾਂ ਮੁੱਖ ਮੰਤਰੀ ਸਾਹਿਬ ਤੇ ਹੀ ਬਣਦਾ।
ਮੁੱਖ ਮੰਤਰੀ ਤਾਂ ਕਾਫੀ ਵੱਡਾ ਗੱਪੀ ਆ ਮੇਰੀ ਸਮਝ ਦੇ ਮੁਤਾਬਕ। ਇਹ ਤਾਂ ਚਲੋ ਡਿਵੈਲਪਮੈਂਟ ਬਾਰੇ ਤਾਂ ਸਾਰੀਆਂ ਪਾਰਟੀਆਂ ਕਹਿੰਦੀਆਂ ਜੇ ਅਸੀਂ ਕਾਇਆ ਕਲਪ ਕਰ ਦਿਆਂਗੇ ਪੰਜਾਬ ਦੀ, ਜੋ ਕਿ ਹੁੰਦੀ ਨਹੀਂ ਬਾਅਦ ਚ। ਪਰ ਜਿਹੜੇ ਵੱਡੇ ਗੱਪ ਮਾਰੇ ਆ ਉਹ ਤਾਂ ਇਹ ਹੈ ਨਾ, ਜਿਵੇਂ ਗੋਲਡੀ ਬਰਾੜ ਫੜ ਲਿਆ, ਅਸੀਂ ਜਲਦ ਪੰਜਾਬ ਲੈ ਕੇ ਆ ਰਹੇ ਹਾਂ, ਠੀਕ ਹੈ ਨਾ, ਝੂਠਾ ਸਾਬਤ ਹੋਇਆ। ਫਿਰ ਇਹਨੇ ਕਿਹਾ ਜੀ BM ਕੀ ਹੁੰਦੀ ਹੈ W, ਉਹ ਕਾਰ ਇੱਥੇ ਫੈਕਟਰੀ ਲੱਗ ਰਹੀ ਆ। ਉਹਨਾਂ ਦਾ ਸਪਸ਼ਟੀਕਰਨ ਆ ਗਿਆ ਕੰਪਨੀ ਵਾਲਿਆਂ ਦਾ ਵੀ ਅਸੀਂ ਤਾਂ ਕੋਈ ਇਹੋ ਜਿਹਾ MOU sign ਹੀ ਨਹੀਂ ਕੀਤਾ। ਫਿਰ ਇਹਨੇ ਜ਼ੀਰੇ ਵਾਲੀ ਸ਼ਰਾਬ ਫੈਕਟਰੀ ਦੇ ਬਾਰੇ ਵੀ ਬੰਦ ਕਰਨ ਦੇ ਆਦੇਸ਼ ਦੇ ਤੇ, ਕੋਈ ਆਦੇਸ਼ ਨਹੀਂ, ਝੂਠ ਸੀ। ਫਿਰ ਇਹਦਾ ਅਗਲਾ ਸੀ ਵੀ ਮਾਨਸਾ ਜਿਹੜਾ ਉਹ ਲੱਗਿਆ ਪਰਾਲੀ ਵਾਲਾ, ਪਰਾਲੀ ਤੋਂ ਬਿਜਲੀ ਬਣਾਉਣ ਵਾਲਾ, ਉਹ ਇਨਾਗੂਰੇਟ ਕਰਤਾ। ਉਹ ਤਾਂ ਪਹਿਲਾਂ ਹੀ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਲਾਇਆ ਸੀ, ਇਨਾਗੂਰੇਟ ਹੋਇਆ ਹੋਇਆ ਸੀ ਉਹ। ਉਹ ਪਿੱਛੇ ਜੇ ਕੋਠਾ ਕਮਰਾ ਜਿਹਾ ਪਾ ਕੇ ਉਹ ਉਹਨੂੰ ਖੋਲ ਕੇ ਕਹਿੰਦਾ ਜੀ ਇਨਾਗੂਰੇਟ ਕਰਤਾ, ਫੁੱਲ ਪੇਜ ਦੀਆਂ ਐਡਾਂ ਦੇ ਦਿੱਤੀਆਂ ਅਖਬਾਰਾਂ 'ਚ। ਸੋ ਇਹ ਜਿਹੜਾ ਮੁੱਖ ਮੰਤਰੀ ਆ, ਇਹ ਹੈਬੀਚੁਅਲ ਲਾਇਰ ਆ, ਮਤਲਬ ਕਿ ਆਦਤਨ ਗੱਪੀ ਆ। ਗੱਪੀ ਹੋਰ ਸਿਆਸਤਦਾਨ ਵੀ ਹੈਗੇ ਆ, ਪਰ ਆਪਾਂ ਕਿਉਂਕਿ ਹੁਣ ਇਹ ਸਰਕਾਰ ਦੀ ਗੱਲ ਕਰਦੇ ਆ ਤੇ ਸਾਡਾ ਫੋਕਸ ਭਗਵੰਤ ਮਾਨ ਤੇ ਆ।
ਜਦੋਂ ਦੂਜੇ ਸਿਆਸਤਦਾਨ ਪਾਵਰ ਚਾਹਣਗੇ, ਗੱਪ ਮਾਰਨਗੇ, ਫਿਰ ਸਾਡਾ ਫੋਕਸ ਉਹਨਾਂ ਤੇ ਹੋ ਜਾਊਗਾ। ਹਜੇ ਆਪਾਂ ਭਗਵੰਤ ਮਾਨ ਦੀ ਗੱਲ ਕਰੀਏ, ਇਹ ਮਤਲਬ ਆਦਤਨ ਹੈਬਿਚੁਅਲ, ਔਰ ਇਹਨੂੰ ਗੱਪਾਂ ਮਾਰਨ ਦੀ ਬਿਮਾਰੀ ਦਾ ਇਲਾਜ ਕਰਾਉਣਾ ਚਾਹੀਦਾ ਕਿਸੇ ਡਾਕਟਰ ਤੋਂ ਜੀ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੀ ਇੱਕ ਆਰਟੀਆਈ ਐਕਟਿਵਿਸਟ ਰਹੇ ਨੇ ਤੇ ਹੁਣ ਖੁਦ ਹੀ ਆਰਟੀਆਈ ਐਕਟਿਵਿਸਟ ਦੇ ਜੇ ਸਵਾਲ ਕੀਤਾ ਜਾ ਰਿਹਾ ਤਾਂ ਉਹਦਾ ਜਵਾਬ ਨਹੀਂ ਦਿੰਦੇ, ਆਰਟੀਆਈ ਨਹੀਂ ਕਬੂਲ ਕਰਦੇ।
ਆਰਟੀਆਈ ਦਾ ਤਾਂ ਬੁਰਾ ਹਾਲ ਕੀਤਾ ਜੀ, ਇਸ ਸਰਕਾਰ ਨੇ ਵੀ ਬੁਰਾ ਹਾਲ ਕੀਤਾ ਤੇ ਮੋਦੀ ਦੀ ਸਰਕਾਰ ਨੇ ਵੀ ਕੀਤਾ। ਉਹ ਵੀ ਨਹੀਂ ਦਿੰਦੇ ਜਾਣਕਾਰੀਆਂ। ਉਹ ਵੀ ਹੁਣ ਲੱਗੇ ਆ ਆਰਟੀਆਈ ਐਕਟ ਨੂੰ ਕਮਜ਼ੋਰ ਕਰਨ, ਉਹਦੇ ਵਿੱਚ ਤਰਮੀਮ ਕਰਨ, ਕਿਉਂਕਿ ਮਨਮੋਹਨ ਸਿੰਘ ਦੀ ਸਰਕਾਰ ਨੇ ਇਹ ਐਕਟ ਬਣਾਇਆ ਸੀ, ਜਿਹੜਾ ਕਿ ਬਹੁਤ ਹੀ ਵਧੀਆ ਐਕਟ ਸੀ, ਲੋਕਾਂ ਨੂੰ ਪਾਵਰ ਦਿੰਦਾ ਸੀ ਕਾਗਜ਼ ਕਢਾਉਣ ਦੀ, ਪੁੱਛਣ ਦੀ, ਜਾਣਕਾਰੀ ਲੈਣ ਦੀ। ਹੁਣ ਇਹ ਆਰਟੀਆਈ ਐਕਟਿਵਿਜ਼ਮ ਤੋਂ ਖੜੀ ਹੋਈ ਪਾਰਟੀ ਆਮ ਆਦਮੀ ਪਾਰਟੀ ਉਹਦੇ ਉਲਟ ਕੰਮ ਕਰੀ ਜਾਂਦੀ ਹੈ, ਤੇ ਇਹ ਤੋਂ ਵੱਡੀ ਲਾਹਨਤ ਇਹਨਾਂ ਨੂੰ ਹੋਰ ਕੀ ਦਿੱਤੀ ਜਾ ਸਕਦੀ?
ਜਿਵੇਂ ਕਿ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਪੱਤਰਕਾਰ ਨਹੀਂ, ਇਹ ਤਾਂ ਬਲੌਗਰ ਨੇ। ਤੁਹਾਡੀ ਨਜ਼ਰੀਏ ਦੇ ਵਿੱਚ ਕੀ ਲੱਗਦਾ ਕਿ ਸੱਚਮੁੱਚ ਪੱਤਰਕਾਰ ਕੌਣ ਹੁੰਦੇ ਨੇ?
ਦੇਖੋ, ਠੀਕ ਹੈ ਉਹ ਬਲੌਗਰ ਨੇ, ਪਰ ਰਾਈਟ ਟੂ ਫ੍ਰੀ ਸਪੀਚ ਤਾਂ ਬਲੌਗਰ ਨੂੰ ਵੀ ਆ, ਇਹ ਹਰ ਨਾਗਰਿਕ ਨੂੰ ਵੀ ਆ। ਜ਼ੁਬਾਨ ਤੋਂ ਬੋਲਣ ਦੀ ਜਿਹੜਾ ਰਾਈਟ ਹੈ, ਹੱਕ ਹੈ, ਭਾਵੇਂ ਉਹ ਬਲੌਗਰ ਹੈ, ਭਾਵੇਂ ਪੱਤਰਕਾਰ ਹੈ, ਭਾਵੇਂ ਉਹ ਕੋਈ ਵੀ ਆ, ਉਹਨੂੰ ਹੈਗਾ, ਫੰਡਾਮੈਂਟਲ ਰਾਈਟ ਹੈ, ਸੰਵਿਧਾਨ ਦਿੰਦਾ। ਤੇ ਤੁਸੀਂ ਬਲੌਗਰ ਤੇ ਵੀ ਪਰਚਾ ਦਰਜ, ਪਹਿਲਾਂ ਗੱਲ ਇਹ ਤੈਅ ਤਾਂ ਕਰ ਲਓ ਨਾ, ਜਿਹੜੀ ਗੱਲ ਉਹਨੇ ਕਹੀ ਹੈ ਕੀ ਉਹ ਝੂਠ ਆ? ਜਦੋਂ ਝੂਠ ਹੈ ਹੀ ਨਹੀਂ। ਹੁਣ ਕੇਜਰੀਵਾਲ ਤੇ ਪਰਚਾ ਦਰਜ ਹੋ ਗਿਆ ਦਿੱਲੀ, ਤੁਹਾਨੂੰ ਪਤਾ ਹੀ ਹੈ, ਜਿਹੜੀ ਰੇਖਾ ਗੁਪਤਾ ਦੀ ਸਰਕਾਰ ਹੈ ਬੀਜੇਪੀ ਦੀ ਦਿੱਲੀ, ਉਹਨੇ ਦਰਜ ਕਰਾਇਆ। ਇਹਨੇ ਕਹਿੰਦਾ ਵੀ ਮਾਸਟਰਾਂ ਨੂੰ ਕੁੱਤੇ ਗਿਣਨ ਦੀ ਉਹਤੇ ਡਿਊਟੀ ਤੇ ਲਾ ਦਿੱਤਾ, ਜਦੋਂ ਕਿ ਇਹੋ ਜਿਹਾ ਕੋਈ ਆਦੇਸ਼ ਹੀ ਨਹੀਂ। ਇਹਨੇ ਕਹਿੰਦਾ ਜੀ ਨੋਡਲ ਅਫਸਰ ਮਾਸਟਰ ਲਾਤੇ, ਕੁੱਤਿਆਂ ਦੀ ਗਿਣਤੀ ਕਰੋ, ਅਵਾਰਾ ਕੁੱਤਿਆਂ ਦੀ, ਜਦੋਂ ਕਿ ਇਹੋ ਜਿਹਾ ਕੋਈ ਆਦੇਸ਼ ਨਹੀਂ। ਹੁਣ ਉਹ ਪਰਚਾ ਦਿੱਲੀ ਪੁਲਿਸ ਨੇ ਕੇਜਰੀਵਾਲ ਤੇ ਦਰਜ ਕਰਤਾ। ਹੁਣ ਦੇਖਦੇ ਹਾਂ ਕੀ ਕਰਦਾ। ਇਹਨੂੰ ਵੀ ਫਿਰ ਹੁਣ ਆਉਣਾ ਚਾਹੀਦਾ ਨਾ ਸਾਹਮਣੇ, ਜਾ ਕੇ ਗ੍ਰਿਫਤਾਰੀ ਦੇਵੇ, ਜਿਵੇਂ ਸਾਡੇ ਪੱਤਰਕਾਰ ਕਹਿ ਰਹੇ ਆ ਜਾਓ ਤਿਆਰ ਹੈ। ਸਾਰਿਆਂ ਨੇ ਕਿਹਾ ਨਾ ਜੀ ਆ ਜਾਓ ਸਾਨੂੰ ਫੜ ਲਓ, ਅਸੀਂ ਤਿਆਰ ਹਾਂ, ਅਸੀਂ ਭੱਜਦੇ ਨਹੀਂ। ਤੇ ਦੇਖੋ ਹੁਣ ਜਾਂਦਾ ਕੇਜਰੀਵਾਲ ਉੱਥੇ ਗ੍ਰਿਫਤਾਰੀ ਦੇਵੇ ਆਪਣੀ ਜੀ।
ਕੀ ਲੱਗਦਾ ਕਿ ਇਸ ਮਸਲੇ ਤੇ ਸਰਕਾਰ ਦੇ ਵੱਲੋਂ ਯੂ ਟਰਨ ਲਿਆ ਜਾਵੇਗਾ? ਕਿਉਂਕਿ ਪਹਿਲਾਂ ਕਈ ਮਸਲੇ ਹੋਏ, ਉਹਨਾਂ ਤੇ ਯੂ ਟਰਨ ਲਿਆ ਗਿਆ।
ਮੈਂ ਤੁਹਾਨੂੰ ਕਹਾਂ, ਬੇਸ਼ਰਮ ਸਰਕਾਰ ਹੈ ਯਾਰ, ਬੇਸ਼ਰਮ ਸਰਕਾਰ ਹੈ। ਯੂ ਟਰਨ ਲੈ ਲੇ ਚੰਗੀ ਰਹੂਗੀ।
ਨਹੀਂ, ਕੀ ਹੋਣਾ ਫਿਰ, ਇਹਦੀ ਜਿਹੜੀ ਖੁੰਬ ਠੱਪੀ ਜਾ ਰਹੀ ਹੈ, ਹੁਣ ਫਿਰ ਠੱਪੀ ਹੋਰ ਠੱਪੀ ਜਾਊਗੀ। ਇਹਨਾਂ ਦਾ ਭੰਡੀ ਪ੍ਰਚਾਰ ਹੋਰ ਹੋਊਗਾ, ਲੋਕੀ ਹੋਰ ਟੁੱਟਣਗੇ ਨਾਲੋਂ, ਪਹਿਲਾਂ ਬਹੁਤ ਟੁੱਟ ਚੁੱਕੇ ਆ। ਔਰ ਇਹਨਾਂ ਦੀ ਹਾਲਾਤ ਜਿਹੜੀ ਸਿਆਸੀ ਤੌਰ ਤੇ ਉਹ ਮਾੜੇ ਹੀ ਆ, ਪਿੰਡਾਂ 'ਚ ਜਾ ਕੇ ਪੁੱਛ ਲਓ। ਇਹਨਾਂ ਨੇ ਤਾਂ ਕਿਸਾਨਾਂ ਦੀਆਂ ਟਰਾਲੀਆਂ ਨਹੀਂ ਛੱਡੀਆਂ, ਚੁੱਲ੍ਹੇ ਨਹੀਂ ਛੱਡੇ। ਇਹਨਾਂ ਦੇ ਐਮਐਲਏਆਂ ਦੇ ਘਰੋਂ ਬਰਾਮਦ ਹੋ ਰਹੀਆਂ, ਕਿੱਥੇ ਨਾਭੇ ਦੇ ਕੋਲ ਕਿਹੜਾ ਐਮਐਲਏ ਦਾ ਕੋਈ ਬੰਦਾ ਸੀ ਜਾਂ ਕੌਣ ਸੀ, ਤੁਹਾਨੂੰ ਯਾਦ ਹੋਣਾ, ਖਬਰਾਂ ਚੱਲੀਆਂ ਸੀ, ਟਰਾਲੀਆਂ ਉੱਥੋਂ ਬਰਾਮਦ ਹੋ ਰਹੀਆਂ। ਸੋ ਇਹ ਸਰਕਾਰ ਬਹੁਤ ਹੀ ਨਖਿੱਧ ਸਰਕਾਰ ਆ ਜੀ।
ਧੰਨਵਾਦ ਜੀ ਸਮਾਂ ਦਿੱਤਾ।